ਇਹ ਸੀਗੀ ਉਹ ਪਈ ਹੋਈ ਬਾਕਸ ਜਿਹਦੇ ਵਿੱਚ ਪੈਸੇ ਸੀਗੇ, ਉਹ ਲੈ ਗਏ ਚੱਕ ਕੇ।
ਹੂੰ
ਬਾਕੀ ਕਿਸੇ ਸਮਾਨ ਨੂੰ ਨਹੀਂ ਛੇੜਿਆ, ਜਿੱਦਾਂ ਦਾ ਪਤਾ ਹੁੰਦਾ ਬੰਦੇ ਨੂੰ, ਐਨ ਉੱਥੇ ਹੱਥ ਮਾਰਿਆ ਉਹਨੇ ਬਾਰੀ ਖੋਲ ਕੇ, ਉਹੀ ਚੀਜ਼ ਚੱਕ ਕੇ ਲੈ ਗਿਆ।
ਹੂੰ।
ਉਹ ਲੋਹੇ ਦੀ ਸੀਗੀ। ਹੱਥ ਤੋਂ ਸਾਰੇ ਮਾਰ ਕੇ ਗਏ ਆ, ਟਾਇਰ ਟੂਰ ਸਭ ਖਿਲਾਰੇ ਪਏ ਸੀਗੇ ਵੀ ਕਿਤੇ ਉਰੇ ਪਰੇ ਤਾਂ ਨਹੀਂ ਪੈਸੇ ਰੱਖੇ ਹੋਏ, ਪੈਸਿਆਂ ਨੂੰ ਹੀ ਪਏ ਆ ਬਸ। ਤੇ ਮੈਂ ਲੈ ਗਿਆ, ਮੇਰੇ ਕੋਲ ਵੀਹ ਹਜ਼ਾਰ ਰੁਪਈਆ। ਉਹ ਬਾਕਸ ਵੱਖਰਾ ਰੱਖਿਆ ਹੋਇਆ ਸੀ, ਉਹ ਬਾਕਸ ਹੀ ਇੱਦਾਂ ਹੀ ਚੱਕ ਕੇ ਲੈ ਗਏ ਆ। ਅੰਦਾਜ਼ਾ ਉਹ 'ਚ ਤਿੰਨ ਹਜ਼ਾਰ ਪੈਂਤੀ ਸੌ ਹੋਊਗਾ। ਇੱਧਰ ਨਵੇਂ ਟਾਇਰ ਪਏ ਸੀਗੇ, ਜਿਹੜੇ ਅਗਲੇ ਮੋਟਰਸਾਈਕਲਾਂ ਦੇ ਟਾਇਰ ਆ ਉਹ ਛੱਡ ਗਏ ਆ, ਪਿਛਲੇ ਮਹਿੰਗੇ ਹੁੰਦੇ ਆ, ਉਹ ਚੱਕ ਲਗਾਏ ਆ। ਚਾਰ ਛੇ ਆ, ਦੋ ਹੀ ਬਚੀਆਂ ਆ, ਚਾਰ ਉਹ ਲੈ ਗਏ ਆ। ਪੰਜ ਪੰਜ ਸੌ ਰੁਪਏ ਦੀ ਉਹ ਹੁੰਦੀ ਆ, ਦੋ ਹਜ਼ਾਰ ਦਾ ਉਹ ਨੁਕਸਾਨ ਕਰ ਗਏ।
ਹਾਂਜੀ ਭਾਜੀ, ਕੀ ਨਾਮ ਜੀ?
ਰਵੀ ਕੁਮਾਰ।
ਰਵੀ ਭਾਜੀ, ਕੀ ਗੱਲਬਾਤ ਹੋਈ ਆ?
ਰਾਤ ਕੋਈ ਢਾਈ ਤਿੰਨ ਵਜੇ ਇੱਥੇ ਚੋਰੀ ਹੋਈ ਹੈ ਦੁਕਾਨ ਤੇ, ਸ਼ਟਰ ਟੁੱਟਾ ਹੋਇਆ ਸੀ। ਮੈਨੂੰ ਸਵੇਰੇ ਇੱਕ ਦੋਧੀ ਨੇ ਫੋਨ ਕੀਤਾ ਇੱਥੋਂ ਕਿ ਭਾਈ ਤੁਹਾਡਾ ਇੱਦਾਂ ਸ਼ਟਰ ਟੁੱਟਾ ਹੋਇਆ ਵਾ, ਤੇ ਮੈਂ ਸਾਢੇ ਪੰਜ ਵਜੇ ਸਵੇਰੇ ਆ ਕੇ ਦੇਖਿਆ ਵੀ ਸ਼ਟਰ ਅੱਧਾ ਚੱਕਿਆ ਹੋਇਆ ਸੀਗਾ। ਫਿਰ ਅੰਦਰ ਜਾ ਕੇ ਸਾਰਾ ਦੇਖਿਆ ਜੋ ਨੁਕਸਾਨ ਹੋਇਆ ਹੋਇਆ ਉਹ। ਫਿਰ ਸਾਰਾ ਮੈਂ ਸਵੇਰੇ ਆ ਕੇ ਫੋਨ ਕੀਤਾ ਛੇ ਵਜੇ ਇੱਕ ਸੌ ਬਾਰਾਂ ਨੰਬਰ ਤੇ, ਤੇ ਉਹਨਾਂ ਨੇ ਬੰਦੇ ਭੇਜੇ ਸੀ ਤੇ ਉਹਨਾਂ ਨੂੰ ਮੈਂ ਸਾਰੀ ਆਪਣੀ ਰਿਪੋਰਟ ਲਿਖਾਈ ਹੈ ਜੋ ਜੋ ਮੇਰਾ ਨੁਕਸਾਨ ਹੋਇਆ ਵਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਲਗਭਗ ਇੱਥੇ ਤਿੰਨ ਕੁ ਹਜ਼ਾਰ ਕੈਸ਼ ਪਿਆ ਸੀਗਾ ਤੇ ਬਾਕੀ ਮੋਟਰਸਾਈਕਲਾਂ ਦੇ ਨਵੇਂ ਟਾਇਰ ਸੀ ਜਿਨ੍ਹਾਂ ਨਾਲ ਮੈਂ ਕੰਮ ਕਰਦਾ, ਮੇਰਾ ਸਮਾਨ ਸੀ, ਲੋਹੇ ਦੀਆਂ ਸੱਬਲਾਂ ਸੀ, ਚਾਰ ਪੰਜ ਵੱਡੀਆਂ ਰਾੜਾਂ ਸੀ, ਉਹ ਵੀ ਚੱਕ ਕੇ ਲੈ ਗਏ ਆ। ਛੇ ਸੱਤ ਹਜ਼ਾਰ ਦੇ ਕਰੀਬ ਨਵੇਂ ਟਾਇਰ ਸੀ ਮੋਟਰਸਾਈਕਲਾਂ ਦੇ, ਉਹ ਚਲੇ ਗਏ ਆ। ਨੀਅਰ ਅਬਾਊਟ ਟੋਟਲ ਸ਼ਟਰ ਵੀ ਮੇਰਾ ਤੋੜ ਗਏ ਆ ਸਾਰਾ, ਪੰਦਰਾਂ ਹਜ਼ਾਰ ਦੇ ਕਰੀਬ ਨੁਕਸਾਨ ਹੋ ਗਿਆ।
ਪੁਲਿਸ ਨੂੰ ਕੰਪਲੇਂਟ ਕਰਤੇ? ਪੁਲਿਸ ਆਈ
ਮੈਂ ਕੰਪਲੇਂਟ ਲਿਖਾਉਣ ਦੀ ਆ ਥਾਣੇ ਜਾ ਕੇ, ਸਿਟੀ ਥਾਣੇ ਜਾ ਕੇ ਆਪਣੇ ਨਾਂ ਤੇ ਕੰਪਲੇਂਟ ਦੇ ਕੇ ਆਇਆ ਵਾਂ, ਸਾਰਾ ਦੱਸ ਕੇ ਆਇਆ ਜੋ ਵੇਰਵਾ ਸੀ, ਜਿੰਨਾ ਨੁਕਸਾਨ ਹੋਇਆ।
ਕਾਹਦੀ ਦੁਕਾਨ ਕਾਹਦੀ ਆਪਣੀ?
ਮੇਰੇ ਟਾਇਰਾਂ ਦਾ ਕੰਮ ਹੈ ਜੀ, ਮੈਂ ਟਾਇਰਾਂ ਨੂੰ ਪੈਂਚਰ ਵੀ ਲਾਉਣਾ, ਨਵੇਂ ਟਾਇਰ ਵੀ ਸੇਲ ਕਰਦਾ ਹਾਂ।
ਕੀ ਨਾਮ ਹੈ ਦੁਕਾਨ ਦਾ?
ਆਰ ਕੇ ਟਾਇਰ।
ਕਿਹੜੀ ਜਗ੍ਹਾ ਇਹ?
ਇੱਕ ਕਪੂਰਥਲਾ ਰੋਡ, ਭੱਲਾ ਹਸਪੀਟਲ ਦੇ ਨੇੜੇ।
ਨਕੋਦਰ ਦੇ ਵਿੱਚ?
ਨਕੋਦਰ ਦੇ ਵਿੱਚ।
ਠੀਕ ਹੈ, ਤੇ ਹੁਣ ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ?
ਮੈਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦਾ, ਜਿਹੜਾ ਮੇਰਾ ਨੁਕਸਾਨ ਹੋਇਆ ਵਾ ਮੁਆਵਜ਼ਾ ਦਵਾਇਆ ਜਾਵੇ, ਜਲਦੀ ਤੋਂ ਜਲਦੀ ਚੋਰਾਂ ਦੀ ਭਾਲ ਕਰਕੇ ਅਰੈਸਟ ਕੀਤਾ ਜਾਵੇ ਉਹਨਾਂ ਨੂੰ।
ਸੀਸੀਟੀਵੀ ਕੈਮਰੇ ਵਗੈਰਾ ਲੱਗੇ ਕੋਈ?
ਕੈਮਰੇ ਲੱਗੇ ਆ ਸਾਹਮਣੇ, ਪਰ ਉਹਨਾਂ ਦੀ ਰੇਂਜ ਇੱਥੇ ਤੱਕ ਨਹੀਂ ਆਈ ਮੇਰੀ ਦੁਕਾਨ ਤੱਕ।